ਸਭ ਤੋਂ ਪਹਿਲਾਂ ਤੇ ਮੈਂ ਬਟਾਲਾ ਵਾਸੀਆਂ ਨੂੰ ਤੇ ਪੂਰੇ ਪੰਜਾਬ ਦੇ, ਇੰਡੀਆ ਦੇ ਸਾਰੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੇ ਨੇ ਸਾਡੇ ਭਾਰਤੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਅੱਜ 79th independence ਡੇ ਆ। ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਐਮਐਲਏ ਬਟਾਲਾ, ਉਹਨਾਂ ਨੇ ਅੱਜ ਦੇ ਦਿਨ ਇੱਥੇ ਔਨ ਡਿਊਟੀ ਜਿਹੜੀ ਆ ਇੰਮਪਰੂਵਮੈਂਟ ਟਰੱਸਟ 'ਚ ਵੀ ਪਹੁੰਚਣਾ ਸੀ, ਮਾਰਕੀਟ ਕਮੇਟੀ 'ਚ ਵੀ ਝੰਡਾ ਜਿਹੜਾ ਰ- ਰਲਾਇਆ ਜਾ ਰਿਹਾ, ਉੱਥੇ ਵੀ ਪਹੁੰਚਣਾ ਸੀ, ਬਟ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ ਉਹਨਾਂ ਦੀ ਡਿਊਟੀਆਂ ਜਿਹੜੀਆਂ ਨੇ ਓਵਰਸੀਜ਼ 'ਚ ਲੱਗੀਆਂ ਨੇ। ਅੱਜ ਉਹ ਯੂ ਐਸ ਏ ਦੀ ਧਰਤੀ ਦੇ ਵਿੱਚ ਡਿਊਟੀਆਂ ਦੇ ਰਹੇ ਨੇ ਐਂਡ ਉਹਨਾਂ ਦੇ ਆਰਡਰਸ ਤੇ ਆਪਾਂ ਇੱਥੇ ਪਹੁੰਚੇ ਨੇ। ਐਂਡ ਇੰਡੀਆ ਨੂੰ ਬਹੁਤ ਬਹੁਤ ਪ੍ਰਾਊਡ ਹੋਣਾ ਚਾਹੀਦਾ ਇਸ ਮੂਮੈਂਟ ਤੇ, ਕਿਉਂਕਿ ਫਰੀਡਮ ਫਾਈਟਰਸ ਜਿਹੜੇ ਨੇ ਸਾਡੇ ਪੰਜਾਬ ਦੇ ਮੋਸਟ ਪ੍ਰੋਬਬਲੀ ਜ਼ਿਆਦਾ ਸੀ ਔਰ ਨੇਸ਼ਨ ਨੂੰ ਪੂਰੇ ਆਜ਼ਾਦ ਕਰਾਇਆ ਵਾ। ਨੇਸ਼ਨ ਦੇ ਨਾਲ ਨਾਲ ਜੋ ਉਹਨਾਂ ਨੇ ਉਸ ਸਮੇਂ ਦੇ ਵਿੱਚ ਜੋ ਦੇਸ਼ ਲਈ ਆਜ਼ਾਦੀਆਂ ਦਿੱਤੀਆਂ ਨੇ, ਇੱਕ ਇਨਸਾਨੀਅਤ ਦੇ ਨਾਤੇ ਆਜ਼ਾਦੀਆਂ ਦਿੱਤੀਆਂ ਨੇ, ਮੈਂ ਉਹਨਾਂ ਦੇ ਪਰਿਵਾਰ ਨੂੰ ਵੀ ਅੱਜ ਦੇ ਦਿਨ ਦੀ ਬਹੁਤ ਬਹੁਤ ਇੰਡੀਪੈਂਡੈਂਸ ਡੇ ਦੀ ਜਿਹੜੀ ਹੈ ਵਧਾਈ ਦੇਣਾ। ਹਮੇਸ਼ਾ ਦੀ ਤਰ੍ਹਾਂ ਜਿੱਦਾਂ ਬਾਬਾ ਜੀ ਦਾ ਵਿਆਹ ਪੁਰਬ ਬਹੁਤ ਹੀ ਧੂਮਧਾਮ ਨਾਲ ਪੂਰਾ ਵਿਆਹ ਪੁਰਬ ਜਿਹੜਾ ਮਨਾਇਆ ਜਾਂਦਾ ਵਾ, ਬਟਾਲੇ ਵਾਸੀਆਂ ਨੂੰ ਇਸ ਦੀ ਵੀ ਵਧਾਈ ਦੇਣਾ ਚਾਹੁੰਦਾ। ਔਰ ਉਹਦੇ ਨਾਲ ਨਾਲ ਪੂਰਾ ਡਿਪਾਰਟਮੈਂਟਸ ਜਿਹੜੇ ਨੇ ਪ੍ਰੋਪਰ ਆਪਣੇ ਕੰਮ ਕਰ ਰਹੇ ਨੇ, ਜਿਹਦੇ ਵਿੱਚ ਹਾਂ ਵੀ ਪਬਲਿਕ ਨੂੰ ਜਾਂ ਸੰਗਤ ਨੂੰ, ਦੂਰੋਂ ਆਏ ਵਿਦੇਸ਼ਾਂ ਦੇ ਵਿੱਚ ਸੰਗਤ ਨੂੰ ਵੀ ਜਿਹੜੀ ਕਿ ਕੋਈ ਪ੍ਰੋਬਲਮ ਨਾ ਆਵੇ।
ਦੇਖੋ, ਸਭ ਤੋਂ ਪਹਿਲਾਂ ਤੇ ਅੱਜ ਉਨਾਸੀਵਾਂ ਆਜ਼ਾਦੀ ਦਿਵਸ ਮਨਾਇਆ ਜਾ ਦੇਸ਼ ਦੇ ਵਿੱਚ। ਉਸੇ ਉਪਲਕਸ਼ ਦੇ ਵਿੱਚ ਬਟਾਲੇ 'ਚ ਵੀ ਅਲੱਗ-ਅਲੱਗ ਸੰਸਥਾਨ ਜਿਹੜੇ ਉੱਥੇ ਲੋਕ ਆਜ਼ਾਦੀ ਦਾ ਦਿਵਸ ਔਰ ਤਿਰੰਗਾ ਝੰਡਾ ਫਹਿਰਾ ਰਹੇ ਨੇ। ਉਸੇ ਹੀ ਕੜੀ ਦੇ ਤਹਿਤ ਸਾਡੇ ਇੰਮਪਰੂਵਮੈਂਟ ਟਰੱਸਟ ਬਟਾਲਾ ਦੇ ਦਫ਼ਤਰ ਦੇ ਵਿੱਚ ਹਰ ਸਾਲ ਤਿਰੰਗਾ ਝੰਡਾ ਲਹਿਰਾਇਆ ਜਾਂਦਾ ਹੈ ਔਰ ਅੱਜ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਹੈ, ਸਾਡੇ ਬਹੁਤ ਹੀ ਸਨਮਾਨਿਤ ਸਾਥੀ ਸਾਰੇ ਇਕੱਠੇ ਹੋਏ ਔਰ ਪਾਰਟੀ ਦੇ ਤਮਾਮ ਦਰਜਾ ਬਦਰਜਾ ਸਾਡੇ ਅਹੁਦੇਦਾਰ ਵੀ ਅੱਜ ਪਹੁੰਚੇ, ਸਵਰਨਕਾਰ ਸੰਘ ਪੰਜਾਬ ਦੇ ਅਹੁਦੇਦਾਰ ਪਹੁੰਚੇ ਔਰ ਬਹੁਤ ਹੀ ਇੱਕ ਸ਼ਿਸ਼ਟਾਚਾਰ ਦੇ ਨਾਲ ਜਿਹੜਾ ਇਹ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ। ਬਕਾਇਦਾ ਪੁਲਿਸ ਡਿਪਾਰਟਮੈਂਟ ਨੇ ਸਲਾਮੀ ਦੇ ਕੇ ਇਸ ਝੰਡੇ ਦੀ ਰਸਮ ਨੂੰ ਅਦਾ ਕਰਵਾਇਆ ਹੈ। ਸੋ ਮੈਂ ਇਸ ਮੌਕੇ ਤੇ ਸਭ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਤੇ ਮੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ 79th ਅਜ਼ਾਦੀ ਦਿਵਸ ਦੇ ਮੌਕੇ ਅੱਜ ਮਾਰਕੀਟ ਕਮੇਟੀ ਬਟਾਲਾ ਵਿਖੇ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਦਿਸ਼ਾ ਨਿਰਦੇਸ਼ ਅੱਜ ਅਸੀਂ ਵੀ ਇੱਥੇ ਝੰਡਾ ਲਹਿਰਾਇਆ ਹੈ, ਕਿਉਂਕਿ ਇਹ ਬੜਾ ਹੀ ਭਾਗਾਂ ਵਾਲਾ ਦਿਨ ਹੈ ਜੋ ਹਰ ਸਾਲ ਅਸੀਂ ਸਾਰੇ ਹਿੰਦੁਸਤਾਨੀ, ਸਾਡੇ ਪੰਜਾਬੀ, ਸਾਡੇ ਦੇਸ਼ ਵਾਸੀ ਜਿੰਨੇ ਵੀ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਆ, ਬੜੇ ਧੂਮਧਾਮ ਔਰ ਅ, ਹਰਿਆਲੀ ਨਾਲ ਮਨਾਉਂਦੇ ਆ, ਤਾਂ ਜੋ ਜਿਹੜਾ ਸਾਡਾ ਦੇਸ਼ ਆਜ਼ਾਦ ਹੋਇਆ ਉਸ ਚੀਜ਼ ਦੀ ਖੁਸ਼ੀ ਅਸੀਂ ਸਾਰੇ ਪਾਸੇ ਰੰਗਲਾ ਪੰਜਾਬ ਜਿਹੜਾ ਆਪਾਂ ਬਣਾਉਣਾ ਚਾਹੁੰਦੇ ਹਾਂ, ਉਹ ਆਪਾਂ ਸਾਰੇ ਰਲ ਮਿਲ ਕੇ ਬਣਾਈਏ, ਕਿਉਂਕਿ ਅਸੀਂ ਦੇਸ਼ ਨੂੰ ਆਜ਼ਾਦ, ਜਿੱਦਾਂ ਸਾਡੇ ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਆਪਣੇ ਆਪਣੇ ਦੇਸ਼ ਨੂੰ ਆਜ਼ਾਦ ਉਦੋਂ ਮੰਨਾਂਗੇ ਜਦੋਂ ਸਾਡੇ ਦੇਸ਼ ਦੇ ਇੱਕ ਗਰੀਬ ਅ, ਗਰੀਬ ਇਨਸਾਨ ਦਾ ਬੱਚਾ ਜਦੋਂ ਇੱਕ ਤਰੱਕੀਆਂ ਤੇ ਬੁਲੰਦੀਆਂ ਤੇ ਪਹੁੰਚੂਗਾ, ਵੱਡਾ ਅਫਸਰ ਬਣੂਗਾ, ਵੱਡਾ ਡਾਕਟਰ ਬਣੂਗਾ, ਉਦੋਂ ਅਸੀਂ ਦੇਸ਼ ਆਜ਼ਾਦ ਮੰਨਾਂਗੇ। ਅੱਜ ਦੀ ਡੇਟ 'ਚ ਜਾਂ ਕੁਝ ਸਾਲਾਂ ਪਹਿਲੇ ਜਿਹੜਾ ਦੇਸ਼ ਆਜ਼ਾਦ ਹੋਇਆ ਸੀ, ਉਹ ਸਿਰਫ ਲੀਡਰਾਂ ਵਾਸਤੇ ਹੋਇਆ ਸੀਗਾ, ਲੇਕਿਨ ਜੋ ਮਾਨ ਸਾਹਿਬ ਦੀ, ਜੋ ਸਾਡੇ ਅਰਵਿੰਦ ਕੇਜਰੀਵਾਲ ਜੀ ਦੀ, ਜੋ ਸਾਡੇ ਸ਼ੈਰੀ ਕਲਸੀ ਜੀ ਦੀ ਸੋਚ ਹੈ, ਅਸੀਂ ਉਸ ਸੋਚ ਨਾਲ ਚੱਲ ਰਹੇ ਹਾਂ।
ਜਿਸ ਦਿਨ ਇੱਕ ਆਮ ਪਰਿਵਾਰ ਦਾ ਬੱਚਾ, ਇੱਕ ਗਰੀਬ ਘਰ ਦਾ ਬੱਚਾ ਵੱਡਾ ਅਫਸਰ ਬਣ ਗਿਆ, ਉਦੋਂ ਅਸੀਂ ਆਪਣਾ ਦੇਸ਼ ਆਜ਼ਾਦ ਸਮਝਾਂਗੇ। ਦੇਖੋ, ਬਾਬਾ ਜੀ ਦੇ ਵਿਆਹ ਪੁਰਬ ਤੇ ਹਰ ਸਾਲ ਦੀ ਤਰ੍ਹਾਂ ਜਦੋਂ ਦੇ ਸਾਡੇ ਸ਼ੈਰੀ ਕਲਸੀ ਜੀ ਨੇ ਸਾਡੇ ਬਟਾਲੇ ਸ਼ਹਿਰ ਦੀ ਵਾਗਡੋਰ ਸਾਂਭੀ ਹੈ, ਅੰਮ੍ਰਿਤ ਕਲਸੀ ਜੀ ਨਾਲ ਮੇਰੇ ਖੜੇ ਨੇ, ਆਪਣੇ ਬਿੱਟੂ ਭਾਜੀ ਨਾਲ ਖੜੇ ਨੇ, ਚੇਅਰਮੈਨ ਸਾਹਿਬ ਖੜੇ ਨੇ, ਸਮੁੱਚੀ ਟੀਮ ਆ ਸਾਡੀ। ਅਸੀਂ ਸਾਰੇ ਰਲ ਮਿਲ ਕੇ ਬੜਾ ਪੁਰਖਾ ਪ੍ਰਬੰਧ ਕਰ ਰਹੇ ਹਾਂ। ਬਾਬੇ ਦਾ ਵਿਆਹ ਸਾਡੇ ਬਟਾਲਾ ਦੇ ਵਿੱਚ ਬੜੀ ਰੌਣਕਾਂ ਭਰਿਆ ਵਿਆਹ, ਇਹ ਸਾਡਾ ਆਪਣਾ ਨਿੱਜੀ ਨਿੱਜੀ ਤਿਉਹਾਰ ਹੈ। ਸੋ ਇਹਨੂੰ ਆਪਾਂ ਜਲਦ ਤੋਂ ਜਲਦ ਬਟਾਲੇ ਦੀ ਰੌਣਕਾਂ ਵੱਧ ਤੋਂ ਵੱਧ ਵਧਾਉਣੀਆਂ। ਸੋ ਤੁਸੀਂ ਦੇਖ ਰਹੇ ਹੋ, ਚਾਹੇ ਜਲੰਧਰ ਰੋਡ ਲੈ ਲਓ, ਚਾਹੇ ਗਾਂਧੀ ਚੌਂਕ ਲੈ ਲਓ, ਹਰ ਜਗ੍ਹਾ ਬੜੇ ਪੁਰਖਾ ਪ੍ਰਬੰਧ ਕਰੇ ਕੀਤੇ ਜਾ ਰਹੇ ਨੇ ਔਰ ਪ੍ਰਸ਼ਾਸਨ ਵੱਲੋਂ ਵੀ ਬੜੀ ਸੁਵਿਧਾ ਦਿੱਤੀ ਜਾ ਰਹੀ ਹੈ। ਔਰ ਆਉਣ ਵਾਲੇ ਸਮੇਂ ਵਿੱਚ ਜਦੋਂ ਬਾਬਾ ਜੀ ਦਾ ਵਿਆਹ ਹੋਏਗਾ, ਉਹਦੇ ਵਿੱਚ ਵੀ ਹਰ ਇੱਕ ਤਰ੍ਹਾਂ ਦੀ ਸੰਭਵ ਜੋ ਵੀ ਆਪਾਂ ਸਹੂਲਤ ਦੇ ਸਕਦੇ ਆਪਾਂ ਦੇ ਦੇਵਾਂਗੇ।
ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਸਮੂਹ ਬਟਾਲਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਹਿੰਦੁਸਤਾਨ ਨਿਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦੇਣਾ। ਅੱਜ ਦੇ ਦਿਨ ਸਾਡੇ ਅਨੇਕਾਂ ਹੀ ਪੰਜਾਬੀਆਂ ਨੇ ਔਰ ਹਿੰਦੁਸਤਾਨੀਆਂ ਨੇ ਆਪਣੀ ਸ਼ਹਾਦਤ ਦੇ ਕੇ ਸਾਨੂੰ ਆਜ਼ਾਦੀ ਦਵਾਈ ਹੈ ਔਰ ਖਾਸ ਕਰਕੇ ਧੰਨਵਾਦ ਕਰਦਾ ਹਾਂ ਅੰਮ੍ਰਿਤ ਕਲਸੀ ਜੀ ਦਾ, ਜਿਹੜੇ ਅੱਜ ਆਪਣੇ ਵੱਡੇ ਬ੍ਰਦਰ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜੋ ਇਸ ਵੇਲੇ ਪਾਰਟੀ ਦੀ ਡਿਊਟੀ ਨਿਭਾ ਰਹੇ ਨੇ ਯੂ ਐਸ ਏ ਦੇ ਵਿੱਚ, ਉਹਨਾਂ ਦੀ ਜਗ੍ਹਾ ਉਹਨਾਂ ਦੇ ਛੋਟੇ ਬ੍ਰਦਰ ਅੰਮ੍ਰਿਤ ਕਲਸੀ ਜੀ ਵੱਖ-ਵੱਖ ਥਾਈਂ ਜਾ ਕੇ ਉਹਨਾਂ ਦੀ ਡਿਊਟੀ ਬਾਖੂਬੀ ਨਿਭਾ ਰਹੇ ਨੇ। ਔਰ ਬਹੁਤ ਹੀ ਧੰਨਵਾਦ ਕਰਦਾ ਆਪਣੀ ਸਰਕਾਰ ਦਾ ਕਿ ਜਿਨ੍ਹਾਂ ਨੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਆਪਣੇ ਪਰਿਵਾਰ ਸਮਝ ਕੇ ਉਹਨਾਂ ਨੂੰ, ਸ਼ਹੀਦਾਂ ਨੂੰ ਉਹਨਾਂ ਦੀ ਸ਼ਹਾਦਤ ਦਾ ਇੱਕ ਇੱਕ ਕਰੋੜ ਰੁਪਈਆ ਉਹਨਾਂ ਦੇ ਪਰਿਵਾਰਾਂ ਨੂੰ ਦੇਣਾ ਸ਼ੁਰੂ ਕੀਤਾ। ਔਰ ਆਸ ਕਰਦਾ ਕਿ ਸਮੁੱਚੇ ਹਿੰਦੁਸਤਾਨ ਦੇ ਵਿੱਚ ਬਾਕੀ ਸਰਕਾਰਾਂ ਵੀ ਸਾਡੀ ਸਰਕਾਰ ਤੋਂ ਸਿੱਖਣ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਏ ਦੀ ਬਣਦੀ ਰਾਸ਼ੀ ਜਿਹੜੀ ਆ ਉਹ ਦੇਣ। ਅੱਜ ਦੇ ਦਿਨ ਤੇ ਮੈਂ ਉਹਨਾਂ ਸ਼ਹੀਦਾਂ ਦੇ ਸਾਰੇ ਪਰਿਵਾਰਾਂ ਦੇ ਚਰਨਾਂ 'ਚ ਨਤਮਸਤਕ ਹੁੰਦਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।